ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਰਦਾਸ ਕਰਦੀ ਹਾਂ ਕਿ ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਤੰਦਰੁਸਤ ਰੱਖੇ, ਦੁੱਖ ਤਕਲੀਫਾਂ ਤੋਂ ਦੂਰ ਰੱਖੇ। ਮੇਰੀ ਭਰਜਾਈ ਆ ਗਈ ਜੀ, ਘਰ ਚ ਰੌਣਕ ਆ ਗਈ। ਰੀਤ ਲਈ ਇੰਨਾ ਜ਼ਿਆਦਾ ਸਮਾਨ ਲੈ ਕੇ ਆਈ ਆ ਨਾ, ਰੀਤ ਤਾਂ ਕਹਿੰਦੀ ਮੈਂ ਮਾਮੀ ਦੀ ਗੋਦੀ ਚੋਂ ਹੀ ਨਹੀਂ ਉਤਰਨਾ।
ਹਾਂ,
ਮੈਂ ਭਾਬੀ ਮਾਮੀ ਸਤਿ ਸ੍ਰੀ ਭਾਬੀ ਸਤਿ ਸ੍ਰੀ ਅਕਾਲ ਬੁਲਾ ਦੇ ਮਾਮੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਚ ਰੱਖੇ।
ਹੋਰ ਤੇਰੀ ਬੀਬੀ ਠੀਕ ਤੀ ਸੁਰਿੰਦਰ?
ਹਾਂ, ਬੀਬੀ ਵੀ ਐਨ ਠੀਕ ਹੈ।
ਮਾਮੀ?
ਮਾਮੀ ਵੀ ਠੀਕ ਹੈ ਵਿਚਾਰੀ, ਉਹਨੂੰ ਟਾਈਫਾਇਡ ਹੋਇਆ।
ਅੱਛਾ ਅੱਛਾ, ਇਹਨਾਂ ਦਿਨਾਂ 'ਚ ਟਾਈਫਾਇਡ ਦੀ ਬਿਮਾਰੀ ਬਹੁਤ ਚੱਲਦੀ ਆ ਨਾ।
ਹੂੰ, ਟਾਈਫਾਇਡ ਆ ਵਿਚਾਰੀ ਨੂੰ।
ਗਰਮੀ ਕਰਕੇ।
ਹਾਂ, ਹੋਰ ਸੁਣਾ, ਸਾਰੇ ਉੱਥੇ ਠੀਕ ਠਾਕ ਤੇ ਐਨ?
ਵਾਹਿਗੁਰੂ ਜੀ
ਸਭ ਵਧੀਆ ਦੀਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਵੱਲੋਂ ਵੀ ਕਬੂਲ ਕਰਿਓ ਜੀ। ਕਹਿੰਦੇ ਨਾਨਕ ਦੁਖੀਆ ਸਭ ਸੰਸਾਰ, ਜਿੱਧਰ ਨੂੰ ਮਰਜ਼ੀ ਨਿਕਲ ਜਾਓ,
ਹਾਂਜੀ ਹਾਂ,
ਬਸ
ਕਿਸੇ ਨਾ ਕਿਸੇ ਨੂੰ ਕੋਈ ਨਾ ਕੋਈ ਚੱਕਰ ਖੜੇ ਦਾ ਖੜਾ, ਦੁਖੀ ਉਹ ਦੁਖੀ ਆ।
ਦੁਖੀ ਹੋ ਦੁਖੀ ਹੋ।
ਤੇ ਲੋ ਇੱਧਰ ਕਿਆ ਪੁੱਤ ਕਾ ਲਿਆਈ ਮਾਮੀ ਹੈ
ਆ ਦੇ ਚੀਜੀ ਗਏ।
thank you ਕਰਦੇ ਪੁੱਤ ਮਾਮੀ ਨੂੰ।
ਕਾ ਕਾਏ ਤੈਂ ਤਾਂ ਸਤਿ ਸ੍ਰੀ ਅਕਾਲ ਬਾਈ ਨਹੀਂ ਪੁੱਤ, ਪਹਿਲਾਂ ਸਤਿ ਸ੍ਰੀ ਅਕਾਲ ਤਾਂ ਬਾਦੇ ਕਿਆ
ਆਹ ਦੇਖ ਲਓ, ਜੈਲੀ ਨੂੰ ਪਸੰਦ ਆ ਭਾਜੀ।
ਆਹਾ, ਡੈਡੀ ਨੂੰ ਫੜਾਇਓ ਕਹਾਂ।
ਇੱਕ ਦੇ ਦੇ, ਬਹੁਤ ਚੱਬੇ ਨਹੀਂ ਹੋਣਾ।
ਪਲੇਟ ਦੇ ਦੇ
ਨਹੀਂ, ਮੈਂ ਪਲੇਟ 'ਚ ਹੋਰ ਕੱਟ ਦਿੰਦੀ ਹਾਂ ਮਖਾਂ,
ਲਾ ਦੇ,
ਤੂੰ ਇੱਕ ਫੜਾ ਦੇ, ਇੱਕ ਪੀਸ ਬਹੁਤ।
ਤੁਸੀਂ ਵੀ ਲੈ ਲਓ। ਲੈ ਲਾ ਲੈ ਸੁਰਿੰਦਰ,
ਮੈਂ ਤਾਂ ਕਿਆ ਲੈਣਾ। ਲਓ
ਇੱਕੇ ਵਿੱਚ ਘੰਟੇ
ਕੋਈ ਨਾ ਦੀ ਉਹਨਾਂ ਲੈ।
ਲੈ
ਚੱਬਣਾ।
ਲਾ ਡੈਡੀ ਬੁਲਾ ਫਤਿਹ ਫਿਰ।
ਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਡੈਡੀ ਹੈਗਾ ਜੀ ਓਕੇ, ਬਾਕੀ ਹੁਣ ਰਿਪੋਰਟ ਆਏ ਤੇ ਪਤਾ ਲੱਗੂਗਾ। ਇੱਕ ਰਿਪੋਰਟ ਸਾਡੀ ਪੈਂਡਿੰਗ ਪਈ ਆ, ਵੀ ਵਾਹਿਗੁਰੂ ਕਰੇ ਉਹ ਵੀ ਸਾਡੀ ਓਕੇ ਆ ਜਾਵੇ, ਫਿਰ ਅਸੀਂ ਜਾਈਏ ਮਾਲਾ ਨੂੰ।
ਹਾਂਜੀ,
ਮਾਲਾ ਵੀ ਸਾਡੇ ਨਿਆਣੇ ਸਾਰੇ ਬਰਾਗੇ ਪਏ ਆ, ਮਿੰਟ ਪਰ ਮਿੰਟ ਫੋਨ ਉਹਨਾਂ ਦਾ, ਕਦ ਆਉਣਾ ਕਦ ਆਉਣਾ।
ਹੂੰ
ਅੱਜ ਦਾ ਦਿਹਾੜੀ ਚ ਉਹਨਾਂ ਦੇ ਦਸ ਫੋਨ ਆ ਗਏ
ਬਹੁਤ।
ਹਾਂ
ਵੀ ਆ ਜੋ ਕਾਨੇ ਵਜੇ ਆਉਣਾ, ਟਾਈਮ ਦਈਏ ਦੀਦੀ ਦਾ ਕਹਾਂ।
ਹੂੰ ਹਾਂ
ਮੈਂ ਕਿਹਾ ਦੀਦੀ ਇੰਨੇ ਟਾਈਮ ਨਾ ਦੇ, ਖੋਲ ਦੂੰਗੀ।
ਹਾਂ, ਬਹੁਤ ਕਹਿੰਦੇ ਹੋ।
ਹਾਂ, ਹੋਰ ਸੁਣਾ ਸੁਰਿੰਦਰ ਕੋਈ ਗੱਲਬਾਤ ਤੂੰ?
ਵਧੀਆ ਦੀਦੀ।
ਅੱਛਾ ਅੱਛਾ,
ਭਾਜੀ, ਮੈਂ ਕੱਲ ਤੁਹਾਨੂੰ ਬਿੱਲ ਤੋੜਨੇ ਨੂੰ ਕਹਿ ਕੇ ਗਈ ਸੀ।
ਹਾਂ, ਉਹ ਮੈਂ ਹੁਣ ਮੈਂ ਇਕੱਲੇ ਤੇ ਤਾਂ ਟੁੱਟਣਾ ਨਹੀਂ ਮੇਰੇ ਤੇ। ਹਾਂ
ਨਿਆਣਿਆਂ ਨੂੰ ਫੋਨ ਕਰ ਦਿੰਦੀ ਆ ਮੈਂ ਉੱਧਰ।
ਹਾਂ
ਜੱਸੂ ਨੇ ਹੀ ਆ ਜਾਣੇ, ਉਹਨਾਂ ਨੇ ਤੜਾ ਜਾਣੇ।
ਹਾਂ, ਫਿਰ ਤਾਂ ਮੈਂ ਤੋੜ ਲੂੰਗਾ।
ਹੂੰ,
ਬਾਕੀ ਹੁਣ ਗਰਮੀ ਹੈਗੀ ਬਹੁਤ।
ਹੂੰ
ਇੱਕ ਗੱਲ ਹੈ, ਗਰਮੀ ਦੇ ਵਿੱਚ ਹੁਣ ਬੈਠਿਆ ਨਹੀਂ ਜਾਂਦਾ ਹਨਾ।
ਹੂੰ ਹੂੰ ਇਹ ਜ਼ਿਆਦਾ ਆਪਾਂ ਨੂੰ ਤਾਂ ਲੱਗਦੀ ਆ,
ਇਹ ਇਹਦੇ ਬੈਠਣੇ ਕਰਕੇ ਜਾਣ ਲੱਗਦੀ ਹੈ।
ਅਸੀਂ ਏਸੀ ਨਹੀਂ ਜੀ ਬੰਦ ਕਰਦੇ, ਚੌਵੀ ਘੰਟੇ ਏਸੀ 'ਚ ਬੈਠੇ ਰਹਿੰਦੇ ਆ।
ਹਾਂ, ਬਸ
ਉੱਥੇ ਆਪਾਂ ਵੇਖਦੇ ਨਹੀਂ ਤੈਨੂੰ।
ਉੱਤੇ ਆਪਾਂ ਇੰਨੇ ਏਸੀ 'ਚ ਬਹਿੰਦੇ ਨਹੀਂ ਹੈਗੇ।
ਗਰਮੀ ਤਾਂ ਹੀ ਲੱਗਣੀ ਹੈ।
ਹਾਂ ਪੁੱਤ, ਹਾਂ
ਹੂੰ
ਕੁਛ ਆ ਦੱਖਣ,
ਮਾਮੀ ਦੇ ਖਿਲਾ ਲਾ ਪੁੱਤ, ਮਾਮੀ ਦੇ ਖਿਲਾ ਲਾ, ਜਾਓ ਮਿੱਟੀ ਖਿਲਾਉਣੀ ਹੈ।
ਕੁਛ ਆ ਦੱਖਣ ਨੇ ਵੀ ਕਰੀ ਵੀ ਆ।
ਹੂੰ
ਹਾਂ
ਅੱਜ ਦੱਖਣ ਕਰਕੇ ਮੇਰੀ ਬਾਂਹ ਕੁਛ ਦੁਖੀ।
ਹੂੰ
ਬਹੁਤ ਜ਼ਿਆਦਾ ਹੱਡ ਦੁਖਿਆ ਪਿੱਛੇ ਤੇ।
ਜਦ ਦੱਖਣ ਦਬ ਜਾਂਦਾ ਨਾ, ਫਿਰ ਤਾਂ ਰੇਲ ਬਣ ਜਾਂਦੀ ਹੈ ਸਰੀਰਾਂ ਦੀ ਸਾਰਿਆਂ ਦੀ, ਨਾਲ ਦੀ ਨਾਲੇ ਪਸੀਨਾ ਚੋਣ ਲੱਗ ਜਾਂਦਾ।
ਹਾਂ,
ਇਹ ਤਾਂ ਏਸੀ 'ਚ ਸਾਹ ਆਉਂਦਾ ਹੈ।
ਇਹ ਠੀਕ
ਇੱਕ ਅਸੀਂ ਆਪਣੀ ਜਾਨ ਵਾਸਤੇ
ਬਿਮਾਰੀ ਹੈ ਇਹ।
ਬਿਮਾਰੀ।
ਸੁਵਿਧਾ ਬਣਾ ਲਈ ਇੱਕ ਲੇਖੇ ਦੀ ਇਹ ਵੀ ਇਹਦੇ ਬਿਨਾਂ ਹੁਣ ਸਾਡਾ ਗੁਜ਼ਾਰਾ ਨਹੀਂ ਹੈਗਾ, ਪਰ ਹੈ ਸਾਡੇ ਵਾਸਤੇ ਨੁਕਸਾਨਦੇਹ ਆ।
ਹੂੰ
ਪਰ ਉਹ ਇੱਕ ਗੱਲ ਹੈ, ਜਸ ਕਰਨ ਉਹਨੇ ਵੀ ਲਿਆਇਆ ਨਵਾਂ ਏਸੀ,
ਹੂੰ
ਹੂੰ
ਕਹਿੰਦੇ ਸ਼ਾਰਟ ਚੱਲਦੀ ਆ, ਏਸੀ ਮਿਲਦੇ ਹੀ ਨਹੀਂ।
ਹੈ ਹੀ ਨਹੀਂ ਪਤਾ ਹੀ, ਉਹ ਤਾਂ ਗਰਮੀ ਬਹੁਤ ਆ, ਗਰਮੀ ਬਹੁਤ ਆ।
ਹਾਂ
ਅਤੇ ਗਊ ਦੇ ਜਾਏ ਆ ਜਿਹੜੇ, ਤੁਹਾਡੀ ਗਊ ਆ, ਉਹ ਉਹਨੇ ਪਰ ਵੀ ਪਾਣੀ ਪੂਣੀ ਪਾ ਦਿਆ ਕਰੋ ਵਿਚਾਰੇ ਨੂੰ, ਥੋੜ੍ਹਾ ਜਿਹਾ ਤੱਤਾ ਠੰਡਾ ਦਿਖਾ ਦਿਆ ਕਰੋ।
ਹਾਂ ਹਾਂ
ਹੂੰ
ਬਾਕੀ
ਪੱਖਾ ਚੱਲਦਾ ਚੌਵੀ ਘੰਟੇ।
ਪੱਖਾ ਤਾਂ ਚੱਲਦਾ, ਜਿਹੜਾ ਠੰਡਾ ਪਾਣੀ ਪੈ ਜਾਣਾ ਪਰ ਉਹਦੀ ਗੱਲ ਕੁਛ ਹੋਰ ਹੁੰਦੀ।
ਇਹ ਤਾਂ ਹੈ, ਤੁਹਾਡੀ ਗੱਲ
ਉਹ ਗੱਲ ਐ
ਹਾਂ,
ਮੰਨਣੀ ਵਾਲੀ ਆ।
ਗਰਮੀ ਗਰਮੀ ਫਿਰ।
ਉਹਨਾਂ ਨੇ ਉਹ ਉਹ ਗੂੰਗਾ ਤੁਹਾਨੂੰ ਉਹਨਾਂ ਨੇ ਸਾਨੂੰ ਕਹਿ ਕੇ ਤਾਂ ਕਹਿਣਾ ਨਹੀਂ ਵੀ ਹਾਂ ਸਾਡੇ ਸਰੀਰ 'ਪਰ ਪਾਣੀ ਪਾ ਦਿਓ, ਉਹ ਤਾਂ ਆਪਣੇ ਹੱਥ 'ਚ ਆ ਸਾਰਾ ਕੁਛ।
ਹੂੰ
ਹਾਂ ਹਾਂ
ਭਾਜੀ,
ਤੂੰ ਭਾਬੀ ਦੇ ਕੁੜੀਆਂ ਕਾਹਤੇ ਮਰੀ ਜਾਂਦੀ ਆ? ਇੱਕ ਇਸ਼ਾਰੇ ਇਸ਼ੂਰਿਆਂ 'ਚ ਇਹਨੂੰ ਸਮਝਾਉਂਦੀ ਆ ਜੀ ਕੁਛ ਇਹ।
ਭਾਜੀ, ਖਮਾਣੋ ਨੂੰ ਚੱਲੋ ਜੀ ਤੁਸੀਂ।
ਹਾਂ, ਖਮਾਣੋ ਨੂੰ ਜੀ ਮੈਂ ਰੋਜ਼ੇ ਜਾਂਦਾ ਜੀ।
ਅੱਜ ਚੱਲੋ ਨਾ ਮੇਰੇ ਨਾਲ।
ਤੇਰੇ ਨਾਲ ਕਿਆ ਸਪੈਸ਼ਲ ਆ ਵੀ ਅੱਜ?
ਮੈਂ ਤੁਹਾਨੂੰ ਕੁਛ ਲੈ ਕੇ ਦੇਣਾ ਤਾਂ।
ਮੈਂ ਹੁਣ ਕਿਆ ਕਹਾਂ ਤੁਹਾਨੂੰ, ਮੈਨੂੰ ਕਿਆ ਲੈ ਕੇ ਦੇ ਦੂੰਗੇ ਤੁਸੀਂ, ਮੈਨੂੰ ਇਹ ਦੱਸੋ ਪਹਿਲਾਂ।
ਕੁਛ ਵੀ।
ਸੋਨੇ ਦਾ ਕਾਂਠਾ ਲੈ ਕੇ ਦੇ ਦੇਣਾ।
ਸੋਨੇ ਦੇ ਕਾਂਟੇ ਦਾ ਕਿਆ ਕਰਾਉਣਾ? ਮੈਂ ਤਾਂ ਇਹ ਕਹਿੰਦਾ ਦੇ ਪਿਆਰ ਹੋਣਾ ਚਾਹੀਦਾ।
ਇਹ ਕਹਿੰਦੇ
ਦੇਖ, ਸਭ ਤੋਂ ਵੱਡੀ ਗੱਲ ਆਉਣ ਜਾਣ ਨਾਲ ਬੰਦੇ ਦਾ ਸਤਿਕਾਰ ਹੋਣਾ ਚਾਹੀਦਾ, ਪਿਆਰ ਹੋਣਾ ਚਾਹੀਦਾ। ਸੋਨੇ ਦੇ ਕਾਂਟੇ ਕੋਈ ਮਾਇਨਾ ਨਹੀਂ ਰੱਖਦੇ, ਠੀਕ ਹੈ ਨਾ?
ਹੂੰ
ਸਹੀ ਗੱਲ ਆ।
ਡੇਲਾ ਡੈਡੀ ਯਾਰ।
ਔਰ
ਡੈਡੀ ਤਾਂ ਬਸ ਇੱਕ ਫਾੜੀ ਖਾ ਕੇ ਥੱਕ ਜਾਂਦਾ।
ਹੂੰ ਉਹ ਉਹਨੂੰ ਹਾਂ
ਹੁਣ ਮੈਂ ਨਾਰੀਅਲ ਦਾ ਪਾਣੀ ਦਿੰਨੀ ਆ, ਨਾਲੇ ਮੁੱਕ ਗਿਆ, ਲਿਆਉਂਗੇ ਹੋਰ ਆਪਾਂ ਖਮਾਣਾ।
ਚੱਬੇ ਨਹੀਂ ਹੁੰਦਾ।
ਚੱਬਣਾ ਔਖਾ ਡੈਡੀ ਨੂੰ, ਹੈ ਸਿਹਤ ਲਈ ਇਹ ਫਾਇਦੇਮੰਦ ਆ।
ਓ ਸਰਿੰਦਰ, ਫਿਰ ਲੈ ਕੇ ਜਾਣਾ ਵੀਰ ਜੀ ਨੂੰ।
ਹਾਂ, ਜਾਉਂਗੇ ਭਾਜੀ।
ਨਹੀਂ, ਮੈਂ ਜਾਂਦਾ ਨਹੀਂ, ਮੈਂ ਕਿਤੇ ਨਹੀਂ ਜਾਣਾ, ਗਰਮੀ ਬਹੁਤ ਆ।
ਭਾਜੀ, ਗੱਡੀ ਮੈਨੂੰ ਤਾਂ ਚਲਾਉਣੀ ਆਉਂਦੀ ਨਹੀਂ ਹੈਗੀ।
ਬਾ ਫਿਰ ਤਾਂ ਹੀ ਤਾਂ ਮੈਂ ਜਾਣਾ ਨਹੀਂ ਹੈਗਾ। ਤੁਸੀਂ ਮੈਂ ਐਂ ਕਰੋ, ਰਿਕਸ਼ਾ ਰੇਹੜੀ ਲਿਆਓ ਪਿੰਡ 'ਚ ਤੇ ਕੋਈ।
ਯਾਰ ਚੱਲ, ਇੰਨੀ ਮਿੰਨਤਾਂ ਕਰਾਈ ਦੀ ਹੁੰਦੀ ਆ।
ਹਾਂ ਹਾਂ ਨਹੀਂ ਲੈਣਾ ਕਿਆ ਤੁਸੀਂ ਮੈਨੂੰ ਇਹ ਦੱਸੋ ਯਾਰ, ਇਹ ਕਿਆ ਗੱਲਾਂ 'ਚੋਂ ਗੱਲ ਆ?
ਯਾਰ ਜੇ ਤੈਨੂੰ ਮਿਲੂਗਾ ਸਾਡੇ ਨਾਲ ਪੜੇਤਰ, ਸਾਨੂੰ ਵੀ ਮਿਲ ਜੂਗਾ।
ਧਾਨਾਂ ਨਾਲ ਡੀਲੇ ਨੂੰ ਪਾਣੀ ਲੱਗ ਜੂਗਾ, ਕਹਾਵਤ ਆਟੇ ਨਾਲ ਪਲੇਥਣ।
ਹਾਂ ਨਾ ਵੀ
ਹਾਂ,
ਰੀਤ, ਡੈਡੀ ਨੂੰ ਕਹ ਚੱਲ ਯਾਰ
ਉਹ ਚੱਲ ਲੈ ਕਵਾਲ ਹੈ ਤੇ ਚੱਲ।
ਰੀਤ ਕਹਿ ਦੇ ਕਿ ਚਲੋ ਜੀ।
ਚੱਲ।
ਰੀਤ ਨੇ ਤਾਂ ਆਪਣੀਆਂ ਟੌਫੀਆਂ ਖਾ।
ਰੋਹਿਤ ਨੇ ਤਾਂ ਮੂੰਹ ਭਰ ਲਿਆ ਟਾਫੀਆਂ ਤੇ ਜੈਲੀਆਂ ਦੇ ਤੇ ਵੱਟ,
ਹਾਂ,
ਤੂੰ ਐ ਐਂ ਕਰਦੇ ਆ, ਕੰਮ ਨਿਬੇੜੋ ਤੁਸੀਂ ਆਪਣਾ ਜਿਹੜਾ ਨਿਬੇੜਨੇ ਵਾਲਾ।
ਬਾਕੀਆਂ ਤੋਂ ਅਸੀਂ ਕੀ ਲੈਣਾ। ਆਪਾਂ ਵੈਸੇ ਵਾਹਿਗੁਰੂ ਘਰੇ ਵੀ ਜਾਣਾ ਤਾਂ ਗੁਰਦੁਆਰੇ,
ਹਾਂ, ਪਹਿਲਾਂ ਮੈਂ ਤੋੜਦਾ ਬਿੱਲ, ਜਵਾਕਾਂ ਨੂੰ ਕਰ ਫੋਨ, ਬਿੱਲ ਤੜਾਉਣਗੇ ਆ ਕੇ, ਅਤੇ ਉਸ ਤੋਂ ਬਾਅਦ ਚੱਲਦੇ ਆਪਾਂ ਵਾਹਿਗੁਰੂ ਘਰੇ ਨਮਸਕਾਰ ਕਰਨ।
ਤੇ ਅਗਲੀ ਵੀਡੀਓ ਜੀ ਆਊਗੀ ਵਿੱਕੀ ਸਿੰਘ ਨੂੰ ਅਸੀਂ ਕੱਪੜੇ ਲੈਣੇ ਆ।
ਹਜੇ ਤਾਂ ਰਿਪੋਰਟ ਦਾ ਸੱਪ ਨਿਕਲਣਾ ਵੀ ਕੱਪੜੇ ਲੈਣੇ ਕਿਆ ਲੈਣੇ, ਕੁਛ ਨਹੀਂ ਪਤਾ। ਜਾਂ ਰਿਪੋਰਟ ਆਊਗੀ ਉਹ ਤੋਂ ਬਾਅਦ ਡਿਸੀਜ਼ਨ। ਜੇ ਤਾਂ ਰਿਪੋਰਟ ਨੈਗੇਟਿਵ ਆ ਗਈ ਫਿਰ ਪੱਕਾ ਰਿਹਾ ਥੋਤੇ ਮੈਂ ਕੱਪੜੇ ਲੈ ਜੂੰਗਾ, ਕੋਈ ਚੱਕਰ ਨਹੀਂ। ਜੇ ਪੋਜ਼ੀਟਿਵ ਆ ਗਈ ਫਿਰ ਡੈਡੀ ਨੂੰ ਲੈ ਕੇ ਹੌਸਪੀਟਲ ਜਾਣਾ ਪੈਣਾ, ਉਹਦੀ ਟਰੀਟਮੈਂਟ ਜਿਹੜਾ ਚੱਲਣਾ ਉਹ ਚੱਲਣਾ, ਉਹ ਚੱਲਣਾ ਹੀ ਚੱਲਣਾ।
ਡੈਡੀ ਖੜ ਜਾ ਇੱਕ ਮਿੰਟ, ਡੈਡੀ ਆਪਣੀ ਅੱਖਾਂ ਲਗਾ।
ਆ ਗਿਆ ਡਾਕਟਰ।
ਪੀਲੀਆਂ ਅੱਖਾਂ।
ਹੈਂ ਡੈਡੀ ਡੈਡੀ ਨੂੰ ਪੀ ਲਿਆ, ਇਹਦਾ ਮਤਲਬ ਜੇ ਪੀ ਲਿਆ ਅੱਖਾਂ।
ਮੈਨੂੰ ਨੈਗੇਟਿਵ ਤਾਂ ਨਹੀਂ ਲੱਗ ਨੈਗੇਟਿਵ ਤਾਂ ਨਹੀਂ ਲੱਗਦੀ, ਥੋੜੀ ਥੋੜੀ ਲੱਗਦੀ ਆ ਪ੍ਰੋਬਲਮ ਬਈ ਆ, ਕੋਈ ਸ਼ਰਤ ਨਹੀਂ।
ਹਾਂ
ਆ ਨਹੀਂ ਅਸੀਂ ਮੰਨਣੀ ਭਾਜੀ।
ਚਲੋ ਕੋਈ ਨਹੀਂ, ਦੇਖਾਂਗੇ। ਹੁਣ ਪਹਿਲਾਂ ਤੂੰ ਜਵਾਕਾਂ ਨੂੰ ਕਰ ਫੋਨ, ਉਹ ਤੜਾਉਣਗੇ ਬਿੱਲ ਮੇਰੇ ਨਾਲ, ਤੇ ਉਸ ਤੋਂ ਬਾਅਦ ਦੇਖਦੇ ਹਾਂ ਗੁਰੂ ਘਰ ਵੀ ਜਾਵਾਂਗੇ।
ਠੀਕ ਹੈ ਠੀਕ ਹੈ ਠੀਕ ਹੈ।
ਬਾਕੀ ਜੋ ਮਹਾਰਾਜ ਨੂੰ ਮਨਜ਼ੂਰ ਆ ਹੋਣਾ ਤਾਂ ਉਹੀ ਹੈ, ਨਾ ਤੁਹਾਡੇ ਹੱਥ 'ਚ ਕੁਛ ਰਿਪੋਰਟ ਲਿਆਉਣ ਵਾਸਤੇ, ਨਾ ਸਾਡੇ ਹੱਥ 'ਚ ਕੁਛ।
ਰਿਪੋਰਟ ਦੀ ਗੱਲ ਨਹੀਂ ਮੈਂ ਕਰੀ, ਜਿਹੜਾ ਖਮਾਣੋਂ ਲਿਜਾ ਕੇ ਕੱਪੜੇ ਦਵਾਉਣ ਦਾ ਸਾਡੇ ਹੱਥ ਹੈ।
ਹਾਂ ਉਹ ਲਾ ਉਹ ਗੱਡੀ ਮੈਂ ਚਲਾ ਕੇ ਲਿਆਉਂਗਾ ਤਾਂ ਠੀਕ ਹੈ ਜੀ, ਠੀਕ ਹੈ ਜੀ।
ਓਏ ਯਾਰ ਡਰਾਈਵਰ ਡਰਾਈਵਰ ਦੀਆਂ ਅਸੀਂ ਮਿੰਨਤਾਂ ਕਰ ਲੈਣੀਆਂ
ਹੁਣ ਅਸੀਂ ਤੋੜ ਲਏ, ਕੋਈ ਨਹੀਂ, ਠੀਕ ਹੈ ਜੀ, ਦੇਖਦੇ ਹਾਂ ਕਿਆ ਬਣਦਾ ਪ੍ਰੋਗਰਾਮ।
ਹੈ।
ਲੱਗ ਗਿਆ ਜੀ ਬਿੱਲਾਂ ਦਾ ਨੰਬਰ ਅੱਜ। ਅੱਜ ਇਹ ਬੂਟਾ ਕਰ ਦੇਣਾ ਸੀ ਖਾਲੀ, ਬੰਦੇ ਬਹੁਤ ਇਕੱਠੇ ਹੋ ਗਏ ਤੋੜਨੇ ਵਾਲੇ। ਇਹ ਡੀਕਦੇ ਤੇ ਵੀ ਇਹਦੇ ਪੱਤੇ ਕਦ ਝੜਨ ਤੇ ਕਦ ਇਹ ਤੋੜਨ ਯੋਗ ਹੋਵੇ। ਇਹਨੇ ਤਾਂ ਆਪਣਾ ਪੱਕਾ ਜਿਹਾ ਤੋੜ ਲਿਆ। ਇੱਕ ਲਿਆ ਦਿਖਾ ਔਰ ਇਹਨੂੰ ਆ ਕੇ ਬਈ। ਹਾਂ ਇਹਦੀ ਆਹੀ ਨਿਸ਼ਾਨੀ ਹੁੰਦੀ ਹੈ ਜੀ ਵੀ ਜਿਹੜਾ ਜਿੱਥੇ ਤੇ ਟੁੱਟਿਆ ਹੈ, ਜੇ ਤਾਂ ਜੜ ਤੇ ਨਿਕਲ ਜਾਵੇ ਫਿਰ ਤਾਂ ਪੱਕਾ ਹੈ, ਜੇ ਇਹਦੇ ਨਾਲ ਡੰਡੀ ਜੀ ਨਾਲ ਆ ਗਈ ਫਿਰ ਇਹ ਕੱਚਾ ਹੈ। ਤੋੜ ਲਓ ਵੀ ਸਾਰੇ ਅੱਜ ਇਹ। ਆਏ ਕਰ, ਉਹ ਇੱਕ ਜਣਾ ਪਰਮਨ, ਤੂੰ ਐਂ ਕਰ ਪੁੱਤ, ਆਪਣੇ ਚਾਚੇ ਤੇ ਜਾ ਕੇ ਨਾ ਥੈਲਾ ਲੈ ਕੇ, ਇੱਕ ਕਿਆ ਦੋ, ਇਹਦਾ ਦੋ ਕੁਆਂਟਲ ਦੇ ਲਗਭਗ ਹੋਣੇ, ਕਈ ਥੈਲੇ ਭਰ ਜਾਣੇ। ਬਚ ਕੇ ਓਏ, ਤੂੰ ਕਾਹਨੂੰ ਭੱਜਦਾ ਭਾਈ, ਤੈਨੂੰ ਕਿਆ ਕਹਿੰਦੇ ਆ। ਉਹ ਗਿਆ ਦੇਖਣ, ਉਹ ਲੱਭ ਗਈ, ਪਤਾ ਨਹੀਂ ਲੱਭਣ ਲੱਗੇ ਪਿਆ ਉਹ। ਹਾਂ ਤੂੰ ਪੁੱਤ ਇੱਥੇ ਨੂੰ ਚੱਕ ਚੱਕ ਕੇ ਰੱਖੀ ਚੱਲ ਇਹਨਾਂ ਨੂੰ, ਜਿਹੜੇ ਪੱਕੇ ਉਹ ਸਾਈਡ ਪਰ। ਆਹ ਕੱਚਾ ਜੀ ਜਿਹੜਾ ਆਹ ਆ, ਇਹਦੇ ਦੇਖੋ ਆਹ ਨਾਲ ਤੇ ਟੁੱਟਿਆ ਨਹੀਂ ਹੈਗਾ, ਇਹਦਾ ਟੁੱਟ ਗਿਆ ਵਿੱਚੇ ਤੇ, ਉਹ ਇਹ ਪੱਕ ਗਿਆ, ਇਹ ਕੱਚਾ ਹੈ। ਇੱਥੇ ਨੂੰ ਰੱਖੀ ਚੱਲ ਲਿਆ ਲਿਆ ਕੇ ਸਾਰੇ। ਵਾਹਿਗੁਰੂ ਸਤਿਨਾਮ। ਅੱਜ ਫਿਰ ਬਿੱਲਾਂ ਦਾ ਲਾ ਬਣਾਵਾਂਗੇ ਜੂਸ। ਇਹ ਸਿਹਤ ਲਈ ਬਹੁਤ ਲਾਹੇਵੰਦ ਹੁੰਦੇ ਆ ਜੀ। ਪੂਰਾ ਫਲ ਪਿਆ ਹੋਇਆ ਬੂਟੇ ਨੂੰ। ਲਿਆ ਦਿਖਾ ਪੁੱਤ, ਇਹ ਕੱਚਾ ਕੇ ਪੱਕਾ, ਦੇਖ ਕੇ ਕੰਡੇ ਕੁੰਡੇ ਵੀ ਨਾ ਮਰਾ ਲਿਓ ਪੈਰ 'ਚ। ਇਹ ਵੀ ਨਹੀਂ, ਇਹ ਵੀ ਪੱਕਾ ਕੱਚਾ ਹੀ ਹੈ। ਇਹਦਾ ਨਾਲ ਆ ਗਿਆ ਜੀ ਆ ਜਗਾੜ ਦਾ, ਜਿਹਦਾ ਨਾਲ ਨਹੀਂ ਆਉਂਦਾ ਉਹ ਸਮਝ ਲਓ ਪੱਕਾ ਹੈ। ਆਹ ਪੱਕਾ ਹੈ। ਵਾਹਿਗੁਰੂ। ਰਾਜੂ ਨੂੰ ਬਾਂਗ ਬੂੰਗ ਕਰੀ ਜਾਂਦੇ, ਲਿਆਉਂਦਾ ਕੋਈ ਨਹੀਂ ਹੈਗਾ। ਲਓ ਜੀ, ਇਹ ਤਾਂ ਵੱਜਦੀ ਸਾਰੇ ਫੁੱਟ ਗਿਆ। ਲੈ ਖੋਲਿਆ ਇਹਨੂੰ ਪੁੱਤ, ਖੋਲ ਇਹਨੂੰ ਵਿੱਚ ਦਿਖਾ ਕਿੰਨਾ ਕਰਾ ਸਾ। ਇਹ ਉਦਣ ਦਾ ਫੁੱਟਿਆ ਹੋਇਆ, ਆਪਾਂ ਨੇ ਉਦਣ ਇਹਦੇ ਪਰ ਰੋੜਾ ਮਾਰਿਆ ਤਾ ਨਾ, ਖੁੱਲ੍ਹਾ ਹੀ ਆ, ਹੱਥ ਨਾਲੇ ਖੁੱਲ੍ਹ ਜਾਣਾ ਇਹਨੇ ਤਾਂ ਹੁਣ। ਹਾਂ ਇਹ ਸੁੱਕ ਗਿਆ ਵਿੱਚ ਤੇ ਉਦਣ ਦਾ ਜਿਹੜਾ ਆਪਾਂ ਨੇ ਰੋੜਾ ਮਾਰਿਆ ਤਾ ਨਾ, ਆਹ ਚੀਜ਼ ਐਨ ਸਹੀ ਆ, ਦੋ ਖਾਣੇ ਵਾਲੀ ਸਾਰੀ ਇਹਦੀ। ਹਾਂ ਲੈ ਇਹਨੂੰ ਮੈਂ ਖਾਣਾ, ਤੁਸੀਂ ਤੋੜੋ ਜਦ ਤੱਕ, ਭਰੋ ਥੱਲੇ।
ਇਹਨਾਂ ਨੂੰ ਥੋੜ੍ਹਾ ਜਿਹਾ ਟਾਈਮ ਜਿਹੜੇ ਰਹਿ ਗਏ ਜੀ ਨਰਮ ਗਰਮ ਜੇ, ਇਹਨਾਂ ਨੂੰ ਦੱਬਣਾ ਪੈਣਾ ਤੂੜੀ ਦੇ ਵਿੱਚ, ਫਿਰ ਬਣ ਜਾਣੇ ਨੇ ਦੋ ਕੁ ਦਿਨ ਦੇ ਵਿੱਚ ਵਿੱਚੇ ਬਣ ਜਾਣਾ ਹੈ ਨਾ। ਜਾਂ ਲੈ ਚੱਲ ਪੁੱਤ ਤੂੰ ਇੱਧਰ ਨੂੰ ਚੱਕ ਕੇ, ਚਾਹੇ ਉੱਧਰ ਰੱਖ ਲਓ ਇੱਕ ਟੋਟਾ, ਉੱਧਰ ਹੀ ਭਰ ਲਿਓ। ਤੜਾ ਲਈ ਹੈ ਤੇ ਲੈ ਹੈਂ, ਫਸਾਉਂਦਾ ਹੈ ਨਹੀਂ ਉਹਦੇ ਵਿੱਚ ਉਹਨੂੰ ਐਕਲੀ ਜੋ ਤੂੰ ਤਾਂ ਤੈਂ ਤਾਂ ਰਾਤ ਕਰ ਦੇਣੀ ਇੱਥੇ। ਹਾਂ, ਹੌਲੀ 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 ਤੋੜ। ਦੁਬਾਰਾ ਪੱਤੇ ਲੱਗੇ ਜੀ ਹੁਣ ਇਹਦੇ ਪਰ। ਇਹਦੀ ਨਿਸ਼ਾਨੀ ਕਹਿੰਦੇ ਜਾਂ ਪੱਤੇ ਝੜ ਜਾਵੇ ਇਹਨਾਂ ਨੂੰ ਫੇਰ ਤੋੜੇ, ਫੇਰ ਇਹ ਠੀਕ ਰਹਿੰਦੇ ਆ। ਪੱਕਣ ਦੀ ਕਗਾਰ ਤੇ ਹੁੰਦੇ ਜਾਂ ਪੱਤੇ ਝੜ ਜਾਂਦੇ ਇਹਦੇ ਸਾਰੇ। ਦੋ ਕੁ ਦਿਨ ਚ ਪੱਤੇ ਝੜ ਗਏ ਇਹਦੇ ਤੇ ਨਵੇਂ ਆਉਣੇ ਸ਼ੁਰੂ ਹੋ ਗਏ। ਤੇ ਵਧੀਆ ਬੂਟਾ ਦੇਖਦਾ ਇਹਦਾ ਬੀਜ ਇਸ ਵਾਰ ਤਿਆਰ ਕਰਨਾ, ਮੈਂ ਘਰ ਵੀ ਲਾਉਂਗਾ ਆਪਣੇ। ਇਹ ਸ਼ੂਗਰ ਵਾਲਿਆਂ ਵਾਸਤੇ ਬਹੁਤ ਲਾਹੇਵੰਦ ਹੁੰਦੇ ਆ, ਕਈ ਬਿਮਾਰੀਆਂ ਦਾ ਇਲਾਜ ਇਹਦੇ ਚ। ਦੇਖਤਾ ਨਾ ਤਾਂ ਆਪ ਤੋੜ ਤੋੜੇ ਨਾ ਜੱਸੇ ਬਾਈ ਨੂੰ ਤੋੜਨ ਦਿੰਦਾ ਨੂੰ।
ਠੀਕ ਹੈ ਮੇਰੇ ਕੋਲ।
ਅੱਛਾ, ਕੁੰਡੀ ਲੈਣ ਚੱਲਿਆ, ਉਹਦਾ ਸਿਰ ਨਾ ਪਕੜਦੀ। ਬੰਦੇ ਨੂੰ ਬਚਾ ਕੇ ਰੱਖਣਾ ਤੂੰ, ਬੰਦਾ ਨਾ ਫੱਟੜ ਕਰਦੀ। ਚਲੋ ਤੋੜ ਕੇ ਮਿਲਦੇ ਆ ਜੀ, ਦੇਖਦੇ ਆ ਕਿਆ ਕੁਛ ਨਿਕਲਦਾ। ਉਹ ਤੂੰ ਕੰਡੇ ਨਾ ਮਰਾ ਲਈ ਪੁੱਤ ਪੈਰ ਆਪਾਂ ਆਪਣੇ ਲੱਤੇ ਤੇ, ਕੰਡੇ ਬਹੁਤ ਬੜੇ ਆ ਇਹਦੇ 'ਚ। ਉਹ ਕੁੰਡੀ ਜੀ ਨਾਲ ਸਾਡਾ ਕੰਮ ਲੋਟ ਨਹੀਂ ਆਇਆ ਜੀ, ਤੇ ਹੁਣ ਬੰਨ ਲਈ ਇਹਦੇ ਨਾਲ ਦਾਤੀ।
ਆਹੋ
ਟਾਂ ਟਾਂ ਟਾਂ, ਉੱਪਰੇ ਬਿੱਲ ਵੱਢੀ ਜਾਣੇ, ਉੱਪਰੇ ਖਾਈ ਜਾਣੇ।
ਆਰ ਵੇਲੇ ਆਹੋ ਫਾਰਮ ਨੂੰ ਬਣਾ ਕੇ ਨਾ ਚੰਗਾ ਜਿਹਾ।
ਪਰਮਨ ਨੇ ਪੂਰੀ ਮਦਦ ਕਰੀ ਵੀ ਅੱਜ ਮੇਰੀ, ਧੰਨਵਾਦ ਆ ਮੁੰਡੇ ਦਾ ਇਹਦਾ।
ਇਹ ਬੰਦਾ ਬਹੁਤ ਠੀਕ ਹੈ।
ਬੰਦਾ ਬਹੁਤ ਗ੍ਰੇਟ ਆ, ਪਰ ਜੰਮਿਆ ਥੋੜ੍ਹਾ ਜਿਹਾ ਲੇਟ ਆ ਇਹ, ਨਹੀਂ ਹੁਣ ਨੂੰ ਸਾਡੇ ਬਰਾਬਰ ਦਾ ਹੋਣਾ ਤਾਂ।
ਤਾਂ ਤਾਂ
ਚੱਲ ਹੁਣ ਤੋੜ ਇੱਧਰ ਬੜੇ ਬੜੇ ਜੇ ਤੋੜ ਲਾ, ਛੋਟੇ ਛੋਟੇ ਤੁਸੀਂ ਬਾਅਦ ਚ ਆਪੇ ਤੋੜੀ ਜਾਇਓ।
ਚੱਲ ਤੋੜ ਬਈ। ਇਹਨੇ ਕਿੱਥੇ ਮੈਂ ਲਿਆਉਣਾ ਚੱਕ ਕੇ ਕਿੱਥੇ ਪਈ ਆ।
ਇਹਦੇ ਚ ਤਾਂ ਉਹ
ਲੋਡ ਕਰਕੇ ਪਾਈ ਹੈ।
ਫਸਦੀ ਉਹ ਨਹੀਂ ਦਾਤੀ ਉਹਦੇ ਚ ਯਾਰ। ਹੌਲੀ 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 ਬੜੀ ਸਪੀਡ ਫੜੀ ਆ ਹੁਣ। ਆ ਤੇਰੇ ਆ ਤੇਰੇ ਸਦਕੇ
ਇਹੀ ਗੱਲੀ ਬਹੁਤ ਆ। ਮੈਂ ਮੰਨਦਾ ਕਿ ਉਹ ਹੁਣ ਥੱਲੇ ਪਾਓ ਭੈਣ ਚ
ਪਾਓ ਇਹਨਾਂ ਨੂੰ ਥੱਲੇ ਚ, ਭਰ ਲਓ ਥੱਲੇ।
ਤੇਰੇ ਜੋਗਾ ਫਸ ਜਾਣਾ।
ਮੈਂ ਮੇਰੇ ਜੋਗੇ ਤੋੜ ਲਓ ਤੁਸੀਂ, ਆਪੇ ਬਾਅਦ ਚ ਤੋੜ ਕੇ ਦੇਈ ਜਾਓ ਜਿਹਦੇ ਮੂੰਹ ਚ ਪਾਉਣੇ ਪਾਈ ਜਾਣਗੇ।
ਇਹ ਤਾਂ ਬਹੁਤ ਆ, ਇਹ ਤਾਂ ਦੋ ਤਿੰਨ ਕੁਇੰਟਲ ਆ।
ਹਾਂ,
ਫੇਰ ਲੈ ਜੀ ਵਿੱਚ ਨੂੰ, ਵਿੱਚ ਨੂੰ ਫੇਰ ਲੈ ਜੀ। ਲੋਡ ਜਾਂ ਹੌਲੀ ਹੌਲੀ ਵਿੱਚ ਧਿਆਨ ਨਾਲ ਉਹ ਪਤਾ ਲਾਂਗੇ ਆਪਾਂ।
ਇਹਨਾਂ ਨੂੰ ਪਾ ਚਾਰ ਪੰਜ ਨੂੰ ਇਕੱਠੇ,
ਹਾਂ,
ਧਿਆਨ ਨਾਲ ਪਾ।
ਤੇ ਉਹ ਵੱਢ ਉਹਨੂੰ ਉਹਨੂੰ ਵੱਢ ਉੱਪਰ ਟਾਹਣੀ ਜੀ ਨੂੰ ਇਹਨੂੰ ਜਿਹੜੀ। ਹਾਂ, ਆਹ ਦੇਖਿਆ, ਗੁੱਸੇ ਹੀ ਗੇਰ ਲਿਆ ਮੁੰਡਾ, ਸਿੱਖ ਗਿਆ ਕੰਮ ਕਰਨਾ, ਸਿੱਖ ਗਿਆ, ਗੁੱਸਾ ਆ ਗਿਆ।
ਇਹ ਭਰਤੀ ਕਰ ਲੈ, ਭਰਤੀ ਕਰ ਲਈਏ।
ਭਰਤੀ ਕਰ ਲਈ ਨਾ ਬਿੱਲ ਤੋੜਨ ਵਾਸਤੇ।
ਆ ਦੇਖ, ਭਰਤੀ ਹੋ ਗਿਆ, ਭਰਤੀ ਹੋ ਗਿਆ, ਭਰਤੀ ਹੋ ਗਿਆ, ਭਰਤੀ ਤੂੰ ਹੋ ਗਿਆ। ਇਹਨੇ ਬਣਾ
ਭਰਤੀ ਹੋ ਗਿਆ ਪੁੱਤ। ਬੜੇ ਬੜੇ ਜੇ ਤੋੜ ਲਿਆ ਯਾਰ, ਮੈਂ ਆਪਣਾ ਥੈਲਾ ਭਰ ਲੈਣਾ, ਤੁਸੀਂ ਆਪਣੇ ਬਾਅਦ ਚ ਤੋੜੀ ਜਾ।
ਉਹ ਆਇਆ ਤੇ ਬੜੇ ਬੜੇ ਤੋੜ ਲਿਆਏ।
ਹਾਂ,
ਆ ਤੋੜ ਦੇ। ਹਾਂ ਹਾਂ ਹਾਂ
ਸਾਡੇ ਸਾਰੇ ਜੰਤਰ ਫੇਲ ਹੁੰਦੇ ਜਾਂਦੇ ਆ ਜੀ ਬਿੱਲ ਤੋੜਨ ਵਾਸਤੇ।
ਹਾਂ, ਇੱਕ ਇੱਕ ਫਿੱਟ ਆਇਆ ਮਾੜਾ ਜਿਹਾ,
ਹੁਣ ਦਾਤੀਆਂ ਦੂਤੀਆਂ ਆ ਆ ਆਈਟਮ ਕਿਆ ਬਲਾ ਇਹਨੂੰ ਕਮਾਈ ਆ ਜਿਹੜੇ ਚੱਕਿਆ ਦਾ ਪਰਮਨ, ਪਤਾ ਪੁੱਤ ਤੈਨੂੰ ਕਿਆ ਹੈ?
ਇੱਕ ਘੱਟ
ਉਹ ਰੱਸੀਆਂ ਬੇੜਨੇ ਵਾਲਾ ਹੈ।
ਹਾਂ, ਬੇੜਾ ਵੱਟਣੇ ਵਾਲਾ। ਕੌਣ ਵੱਟਦਾ ਹੁਣ?
ਯਾ ਲੋਟ ਆਇਆ।
ਬੇੜਾ ਬੂੜਾ ਖਤਮ ਆ। ਦਿਖਾਈ,
ਇੱਕ ਕਰਿਆ, ਇੱਕ ਹਥਿਆਰ ਕਰਿਆ ਲੋਟ ਕਾ,
ਇੱਕ ਨਹੀਂ ਰਹਿ ਗਿਆ ਜੀ ਇਹ ਤਾਂ ਹੁਣ।
ਇੱਕ ਆਇਆ ਲੋਟ ਹੁਣ ਹਥਿਆਰ।
ਇਹ ਵੀ ਤੇਰਾ ਉੱਪਰ ਰਹਿ ਜਾਣਾ, ਦੇਖੀ। ਤੁਸੀਂ ਕਹੀ ਤਾਂ ਜਾਂਦੇ ਵੀ ਇੱਕ ਨਾ ਰਹਿ ਜਾਣਾ, ਰਹਿ ਜਾਣਾ ਇਹਨੇ ਉੱਪਰ।
ਨਹੀਂ, ਆ ਆ ਨਹੀਂ ਹੈ ਇਸ।
ਆ ਲੱਗ ਗਿਆ ਹੁਣੇ ਬਾਹਰ ਨੂੰ ਨਿਕਲਣ ਲੱਗ ਗਿਆ। ਲੈ
ਇਹਨੂੰ ਰੱਖ, ਇਹਦਾ ਵੀ ਇਲਾਜ ਕਰਦਾ।
ਬਾ ਲਾ ਜੇ ਹੁਣੇ ਸੱਤ ਬਿੱਲ ਤਾਂ ਟੁੱਟਣੇ ਨਹੀਂ।
ਤੇਰੇ ਜੋਗੇ ਤੋੜੇ ਦੇਣੇ ਆ,
ਮੇਰੇ ਜੋਗੇ ਤਾਂ ਤੋੜੇ ਦੇਣੇ ਥੈਲਾ ਇੱਕ।
ਤੇਰੇ ਜੋਗੇ ਟੁੱਟ ਗਏ ਤਾਂ ਹੀ ਬਹੁਤ।
ਬਹੁਤ ਆ ਵੀ
ਪਹਿਲੇ ਤਾਂ ਤੇਰਾ ਸਮਝ ਹੋਏਗਾ ਸਮਝ।
ਆ ਛੋਟੇ ਛੋਟੇ ਜਿਹੇ ਤਾਂ ਮੈਂ ਛੱਡ ਜਾਣੇ, ਮੈਂ ਤਾਂ ਬੜੇ ਬੜੇ ਪੀਸ ਲਿਜਾਣੇ। ਬੜੇ ਬੜੇ ਬਾਈ ਤੋੜ ਲਾ, ਬੜੇ ਬੜੇ ਜਿਹੇ ਤੋੜ ਲਿਆ। ਮੈਨੂੰ ਲਿਆ ਦੇ, ਉਧਰ ਨੂੰ ਦਿਖਾਈ ਜਾਂਦਾ ਆਪਣੇ ਪਾਪਾ ਨੂੰ। ਪਾਪਾ ਜ਼ਿਆਦਾ ਲਾਡਲਾ। ਹਾਂ, ਮੈਂ ਖਾਊਂਗਾ ਇਹਨੂੰ, ਪਾਪਾ ਕਾਹਤੇ ਖਾਊਗਾ, ਹਨਾ ਵੀ?
ਹਾਂ ਮਾਮਾ ਰੇੜੀਆ।
ਇਹ ਦੱਸਿਆ ਬਾਈ, ਤੇਰੀ ਕੁੰਡੀ ਉੱਪਰ ਰਹਿ ਜਾਣੀ ਇਹ, ਫਿਰ ਤਾਂ ਕਹਿਣਾ ਓਹੋ।
ਨਹੀਂ ਨਹੀਂ, ਉਹ ਨਹੀਂ ਕਰੇਂਗੇ, ਪੈਂਚਰ ਕੋਈ ਦਾਂਗੇ ਹੁਣ। ਨਹੀਂ ਨਹੀਂ, ਹਿੱਲਦੀ ਹਿੱਲਦੀ ਨਹੀਂ, ਹਿੱਲ ਹਿੱਲਦੀ ਨਹੀਂ, ਹਿੱਲਦੀ ਨਹੀਂ।
ਪੈਂਚਰ ਤੁਸੀਂ ਹੋਰ ਕਾਸੇ ਨੂੰ ਲਾਈ ਜਾਂਦੇ, ਜਿਹੜੀ ਚੀਜ਼ ਨੂੰ ਲਾਉਣਾ ਉਹਨੂੰ ਲਾਉਂਦੇ ਨਹੀਂ ਹੈਗੇ।
ਨਹੀਂ ਆਇਆ ਹੁਣ ਜਦ ਗੱਲ ਬਣ ਗਈ ਇਹਨੂੰ। ਨਹੀਂ ਉਹ ਨਹੀਂ ਹੁਣ ਖੁੱਲੂਗਾ ਨਹੀਂ।
ਆਹ ਬਣਾਓ, ਆਹ ਬਣਾਊਂਗਾ ਗੱਲ।
ਜਿੱਥੇ ਪੈ ਗਈ, ਜਿੱਥੇ ਪੈ ਗਈ ਛੱਡਦੀ ਨਹੀਂ।
ਲਾ ਇਹ ਤਾਂ ਦੇਖ, ਇਹ ਤਾਂ ਹੈ।
ਪਰ ਇਹ
ਵਾਹਿਗੁਰੂ।
ਉਹ ਐ ਨਾ, ਇਹ ਸਰੀਆ ਮੋਟਾ, ਇਹਦੀ ਆਹ ਮਾੜੀ ਦੀ ਉਹ
ਹੂੰ, ਦਾਤੀ ਤੇ ਗੋਲਾਈ ਘੱਟ ਤੀ, ਤਾਂ ਕਰਕੇ ਨਹੀਂ ਤੋੜੀ।
ਨਹੀਂ ਬੰਦੇ ਇਹਨੇ ਸੋਹਣੀ ਕਰ, ਸੋਹਣੇ ਕਰਤਾ ਕੰਮ।
ਮੈਂ ਮੋਟੇ ਮੋਟੇ ਜਿਹੇ ਤੋੜ ਲਾ ਕੁਆਂਟਲ ਬਹੁਤ, ਉਹਦੇ ਬਾਅਦ ਜਿਹੜਾ ਡੇਢ ਕੁਆਂਟਲ ਬਚ ਗਿਆ ਮਗਰ।
ਮੋਟੇ ਮੋਟੇ ਤੋੜੀਆਂ, ਬੜੇ ਬੜੇ ਤੋੜਦੇ, ਬੜੇ ਬੜੇ ਉੱਪਰ ਉੱਪਰ ਪਈ ਸੀ।
ਹਾਂ
ਐ ਨਾ ਤੋੜ, ਐ ਤੋੜ,
ਹਾਂ, ਹੁਣ ਆਇਆ ਲੋਟ ਕੰਮ।
ਬੜੇ ਬੜੇ ਤੋੜਦੇ ਤੂੰ, ਐਨੇ ਕਿੰਨੇ ਕਾ ਤੋੜਦਾ?
ਇਹਨੇ ਕਿ ਸੁਣਨਾ ਨਹੀਂ ਇਹਦਾ, ਤੈਨੂੰ ਕਹਿੰਦਾ ਆਪ ਮਰੇ ਬਿਨਾਂ ਸਵਾਰ ਕੇ ਨਹੀਂ ਦਿਖਣਾ।
ਆ ਆ ਦੇ ਤੋੜਦੇ, ਆ ਦੇ ਕਿੱਡੇ ਕਿੱਡੇ ਲੱਗੇ ਆਏ ਆਏ।
ਆ ਬੜੇ ਬੜੇ ਜਿਹੇ ਤੋੜ ਸਾਰੇ।
ਲੋਡ ਕਰਕੇ ਪਾ।
ਪਹੁੰਚ ਗਏ ਜੀ ਭਾਮੀਆਂ ਸਾਹਿਬ ਤੇ ਕਾਫੀ ਸੰਗਤਾਂ ਦਾ ਇਕੱਠ ਅੱਜ ਪੂਰਨਮਾਸ਼ੀ ਕਰਕੇ ਜੀ।
ਬਹੁਤ ਸੰਗਤਾਂ ਨਤਮਸਤਕ ਹੋਣ ਆਏ ਆ। ਰੋਡ ਤੇ ਲੱਗ ਗਿਆ ਜੀ ਜਾਮ। ਮੈਂ ਆਪਣੀ ਗੱਡੀ ਪਿੱਛੇ ਖੇਤਾਂ 'ਚ ਲਾਇਆ ਜੀ। ਤੇ ਹੁਣ ਤੁਸੀਂ ਬਲੌਗ ਦੇ ਨਾਲ ਬਣੇ ਰਹੋ, ਕਰਾਉਂਦੇ ਤੁਹਾਨੂੰ ਗੁਰੂ ਘਰ ਦੇ ਦਰਸ਼ਨ। ਹਨੇਰਾ ਤਾਂ ਵੈਸੇ ਹੋ ਗਿਆ, ਸਾਰੀਆਂ ਸੰਗਤਾਂ ਫ੍ਰੀ ਹੋ ਕੇ ਪਈ ਕਰਦੇ ਆਪਣੇ ਕੰਮ ਕਾਰ ਨਿਬੇੜ ਕੇ ਗੁਰੂ ਘਰ ਨਤਮਸਤਕ ਹੋਣ ਪਹੁੰਚ ਗਈਆਂ। ਇੱਥੋਂ ਵੀ ਜਿਹੜੀ ਵੀ ਸ਼ਰਧਾ ਲੈ ਕੇ ਬੰਦਾ ਇੱਥੇ ਆਉਂਦਾ, ਉਹ ਮਹਾਰਾਜ ਆਪ ਪੂਰੀਆਂ ਕਰਦੇ ਨੇ। ਵਾਹਿਗੁਰੂ ਸਤਿਨਾਮ।
ਬਲਿਹਾਰੀ ਲੋਕ ਵਸਿਆ, ਤੇਰਾ ਅੰਤ ਨ ਜਾਈ ਲਖਿਆ ਰਹਾਉ। ਜਾਤ ਮਹਿ ਜੋਤ ਜੋਤ ਮਹਿ ਜਾਤਾ, ਅਕਲ ਕਲਾ ਭਰਪੂਰ ਰਹਿਆ। ਤੂੰ ਸੱਚਾ ਸਾਹਿਬ ਸਿਫਤ ਸੁਆਲਿਓ, ਜਿਨ ਕੀ ਸੋ ਪਾਰ ਪਇਆ। ਕਹੋ ਨਾਨਕ ਕਰਤੇ ਕੀਆਂ ਬਾਤਾਂ, ਜੋ ਕਿਛ ਕਰਨਾ ਸੋ ਕਰ ਰਹਿਆ। ਸੋ ਦਰ ਰਾਗ ਆਸਾ ਮਹੱਲਾ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੋ ਦਰ ਤੇਰਾ ਕੇਹਾ, ਸੋ ਦਰ ਕੇਹਾ, ਜਿਸ ਵਹਿ ਸਰਬ ਸਮਾਲੇ।
ਹੂੰ।
ਵਾਜੇ ਤੇਰੇ ਨਾਦ ਅਨੇਕ ਅਸੰਖਾ, ਕੇਤੇ ਤੇਰੇ ਗਾਵਨਹਾਰੇ। ਕੇਤੇ ਤੇਰੇ ਰਾਗ ਪਰੀ ਸੋ ਕਹੀਐ, ਕੇਤੇ ਤੇਰੇ ਗਾਵਨਹਾਰੇ। ਗਾਵਨ ਸਭਨੋ ਪਵਨ ਪਾਣੀ ਵੈ। ਕੋਈ ਨਾਹੀ, ਜੀ ਜੰਤ ਸਭ ਤੇਰਾ ਖੇਲ। ਵਿਜੋਗ ਮਿਲ ਵਿਛੜਿਆ ਸੰਜੋਗੀ ਮੇਲ। ਜਿਸਨੋ ਤੂੰ ਜਾਣਾ ਹੈ ਸੋਈ ਜਨ ਜਾਣੈ, ਹਰ ਗੁਣ ਸਦ ਹੀ ਆਖ ਬਖਾਣੈ। ਜਿਨ ਹਰ ਸੇਵਿਆ ਤਿਨ ਸੁਖ ਪਾਇਆ, ਸਹਜੇ ਹੀ ਹਰ ਨਾਮ ਸਮਾਇਆ। ਤੂੰ ਆਪੇ ਕਰਤਾ ਤੇਰਾ ਕੀਆ ਸਭ ਹੋਏ, ਤੁਧ ਬਿਨ ਦੂਜਾ ਅਵਰ ਨ ਕੋਏ। ਤੂੰ ਕਰ ਕਰ ਵੇਖੇ ਜਾਣੇ ਸੋਏ, ਜਨ ਨਾਨਕ ਗੁਰਮੁਖ ਪ੍ਰਗਟ ਹੋਏ। ਆਸਾ ਮਹੱਲਾ ਪਹਿਲਾ। ਤਿਤ ਸਰਵਰੜੈ ਪਈ ਲਿਨ ਵਾਸਾ, ਪਾਣੀ ਪਾਵਕ ਤਿਨਹਿ ਕੀਆ। ਪੰਕਜ ਮੋਹ ਪਗ ਨਹੀਂ ਚਾਲੈ, ਹਮ ਦੇਖਾਂ ਤਹ ਡੂਬੀਅਲੇ। ਮਨ ਏਕ ਨ ਚੇਤਸ ਮੂੜ ਮਨਾ, ਹਰ ਬਿਸਰਤ ਤੇਰੇ ਗੁਣ ਗਲਿਆ ਰਹਾਉ। ਨਾ ਹਉ ਜਤੀ ਸਤੀ ਧਰਮ ਨਾ ਕਮਾਇਆ, ਸੇਵਾ ਸਾਧ ਨਾ ਜਾਣਿਆ ਹਰ ਰਾਇਆ। ਕਹੋ ਨਾਨਕ ਹਮ ਨੀਚ ਕਰਮਾ, ਸ਼ਰਨ ਪਰੇ ਕੀ ਰਾਖੋ ਸ਼ਰਮਾ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਾਤਸ਼ਾਹੀ ਦਸਵੀਂ ਚੌਪਈ। ਪੁਨ ਰਾਛਸ ਕਾ ਕਾਟਾ ਸੀਸਾ, ਸ਼੍ਰੀ ਅਸਕੇਤ ਜਗਤ ਕੇ ਈਸਾ। ਪਹੁ ਬ੍ਰਿਸ਼ਟ ਗਗਨ ਤੇ ਪਈ, ਸਭ ਨਿਆਨ ਵਧਾਈ ਤਈ। ਧਾਨਿ ਧਾਨਿ ਲੋਗਨ ਕੇ ਰਾਜਾ, ਦੁਸ਼ਟਨ ਦਾਹ ਗਰੀਬ ਨਵਾਜਾ। ਅਖਲ ਭਵਨ ਕੇ ਸਿਰਜਨਹਾਰੇ, ਦਾਸ ਜਾਨ ਮੋਹ ਲਿਹੋ ਉਬਾਰੇ।
ਕਬਿਓ ਬਾਚ ਬੇਨਤੀ ਚੌਪਈ। ਹਮਰੀ ਕਰੋ ਹਾਥ ਦੈ ਰੱਛਾ, ਪੂਰਨ ਹੋਏ ਚਿਤ ਕੀ ਇੱਛਾ। ਤਵ ਚਰਨਨ ਮਨ ਰਹੈ ਹਮਾਰਾ, ਆਪਣਾ ਜਾਨ ਕਰੋ ਪ੍ਰਤਿਪਾਰਾ। ਹਮਰੇ ਦੁਸ਼ਟ ਸਭੈ ਤੁਮ ਘਾਵੋ, ਆਪ ਹਾਥ ਦੈ ਮੋਹਿ ਬਚਾਵੋ। ਸੁਖੀ ਬਸੈ ਮੋਰੋ ਪਰਿਵਾਰਾ, ਸੇਵਕ ਸਿੱਖ ਸਭੈ ਕਰਤਾਰਾ। ਮੋਰ ਰੱਛਾ ਨਿਜ ਕਰਦੇ ਕਰੀਐ, ਸਭ ਬੈਰਨ ਕੋ ਆਜ ਸੰਘਰੀਐ।
ਕਰਦੇ ਕਰੀਆ।
ਪੂਰਨ ਹੋਏ ਹਮਾਰੀ ਆਸਾ, ਤੋਰ ਭਜਨ ਕੀ ਰਹੈ ਪਿਆਸਾ। ਤੁਮਹਿ ਛਾੜ ਕੋਈ ਅਵਰ ਨ ਧਿਆਊ, ਜੋ ਬਰ ਚਾਹੂੰ ਸੋ ਤੁਮ ਤੇ ਪਾਊ। ਸੇਵਕ ਸਿੱਖ ਹਮਾਰੇ ਤਾਰੀਐ, ਚੁਨ ਚੁਨ ਸਤਰ ਹਮਾਰੇ ਮਾਰੀਐ।
ਕਿਰਪਾ ਰੱਖਿਓ। ਉਹਨੇ ਅਰਦਾਸ ਜਿਵੇਂ ਆਪਾਂ ਪੜ੍ਹਨੇ ਆ ਨਾ, ਜੀ ਨਾ ਵਿਸਰੀ ਨਾ ਵਿਸਾਰੀ ਨਾ ਤੂੰ ਭੁੱਲੀ ਨਾ ਭੁਲਾਵੀਂ। ਜੀ ਨਾ ਵਿਸਰੀ ਨਾ ਵਿਸਾਰੀ ਨਾ ਤੂੰ ਭੁੱਲੀ ਨਾ ਭੁਲਾਵੀਂ ਨਾ ਭੁਲਾਵੀਂ ਨਾ ਭੁਲਾਵੀਂ ਨਾ ਭੁਲਾਵੀਂ ਨਾ ਭੁਲਾਵੀਂ ਨਾ ਭੁਲਾਵੀਂ ਦਾਤਿਆ। ਮਹਾਰਾਜ ਕਿਰਪਾ ਰੱਖਿਓ। ਕੀ ਪੜਿਓ? ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ। ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ।
ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ। ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ। ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ।
ਪੜੋ ਜੀ।
ਹੱਥ ਸਿਰ ਤੇ
ਰੱਖਿਓ, ਫਿਰ ਪੜੋ ਜੀ। ਹੱਥ
ਡੋਲ ਨਾ ਜਾਵਾਂ,
ਕਿਤੇ ਮੈਂ ਡੋਲ ਨਾ ਜਾਵਾਂ, ਕਿਤੇ ਮੈਂ ਡੋਲ ਨਾ ਜਾਵਾਂ।
ਕਿਤੇ ਮੈਂ ਡੋਲ ਨਾ ਜਾਵਾਂ, ਕਿਤੇ ਮੈਂ ਡੋਲ।
ਵਾਹ।